ਮੈਂ ਪਹਿਲਾਂ ਤਾਂ ਜਿੰਨੇ ਇੱਥੇ ਸਾਰੇ ਭਰਾ ਆਏ ਨੇ ਮੇਰੇ ਸਾਰੇ, ਜਿੰਨੇ ਵੀ ਕੋਈ ਲੀਡਰ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਆਪਣੇ ਛੋਟੇ ਭਰਾ ਕਮਲ ਸਿੱਕਾ ਨੂੰ ਜਨਮ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਉੱਥੇ ਹੀ ਸਾਰਿਆਂ ਤੋਂ ਆਸ ਕਰਦਾ ਵੀ ਹਮੇਸ਼ਾ ਉਹਨੂੰ ਯਾਦ ਕਰਦੇ ਇਦਾਂ ਦੇ ਕੈਂਪ ਆਪਾਂ ਨੂੰ ਲਗਾਉਣੇ ਚਾਹੀਦੇ ਆ ਤੇ ਇਹੀ ਉਸ ਇਸ ਤੋਂ ਵੱਡੀ ਸ਼ਰਧਾਂਜਲੀ ਉਸ ਨੂੰ ਕੋਈ ਨਹੀਂ ਹੋ ਸਕਦੀ।
ਪਰਿਵਾਰ ਲਈ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਵੀ ਜਿੱਥੇ ਜਿੱਥੇ ਆਪਾਂ ਇਹ ਕੈਂਪ ਵੱਲ ਧਿਆਨ ਦਿੱਤਾ, ਇੱਕ ਵਾਰ ਉਹਦੇ ਪਰਿਵਾਰ ਵੱਲ ਵੀ ਜ਼ਰੂਰ ਧਿਆਨ ਦਿੱਤਾ ਜਾਵੇ, ਉਹਦਾ ਵੀ ਧਿਆਨ ਰੱਖਿਆ ਜਾਵੇ। ਜਿਹੜੀ ਵੀ ਉਹਨੂੰ ਕੋਈ ਪਰਿਵਾਰ ਨੂੰ ਕਿਸੇ ਚੀਜ਼ ਦੀ ਜਾਂ ਕਮੀ ਹੈ ਤੇ ਆਪਾਂ ਸਾਰਿਆਂ ਨੂੰ ਉਹਦਾ ਸਾਥ ਦੇਣਾ ਚਾਹੀਦਾ। ਮੈਂ ਇੰਨਾ ਹੀ ਕਹਿੰਦਾ, ਮੀਡੀਆ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਕਮਲ ਸਿੱਕਾ ਦੀ ਯਾਦ ਵਿੱਚ ਅੱਜ ਖੂਨਦਾਨ ਕੈਂਪ ਲੱਗਿਆ ਵਾ ਲੁਧਿਆਣਾ ਦੇ ਡਾਕਟਰ ਅੰਬੇਦਕਰ ਭਵਨ, ਸਮੁੱਚੀ ਟੀਮ ਨੂੰ ਲੈ ਕੇ ਪਹੁੰਚੇ, ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਨੂੰ?
ਦੇਖੋ, ਸਾਡਾ ਭਰਾ ਛੋਟੀ ਉਮਰ ਦੇ ਵਿੱਚ ਹੀ ਜਿਹੜਾ ਸਮਾਜ ਦਾ ਕੰਮ ਕਰਦਾ ਸੀ, ਸਮਾਜ ਦੇ ਵਿੱਚ ਇੱਕ ਉੱਭਰਦਾ ਚਿਹਰਾ ਸੀ। ਉਹ ਵਿਚਾਰਾ ਆਪਣੀ ਬਹੁਤ ਜਲਦੀ ਪਰਮਾਤਮਾ ਨੇ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇ ਦਿੱਤਾ। ਲੇਕਿਨ ਤੁਸੀਂ ਦੇਖ ਸਕਦੇ ਹੋ, ਉਸ ਭਰਾ ਦੀ ਅੱਜ ਯਾਦ ਦੇ ਵਿੱਚ ਐਡਾ ਵੱਡਾ ਖੂਨਦਾਨ ਕੈਂਪ ਲੱਗਿਆ ਆ। ਇੰਨਾ ਯੂਥ ਸਾਡੇ ਸ਼ਹਿਰ ਦਾ ਇੱਥੇ ਪਾਰਟੀਬਾਜ਼ੀ ਤੋਂ ਉੱਠ ਕੇ ਇਸ ਭਰਾ ਦਾ ਸਾਰਿਆਂ ਨਾਲ ਪਿਆਰ ਸੀਗਾ। ਕੋਈ ਵੀ ਪ੍ਰੋਬਲਮ ਹੁੰਦੀ ਸੀ, ਸਾਡੇ ਨਾਲ ਵੀ ਗੱਲ ਕਰਦਾ ਸੀ ਜਾਂ ਹੋਰ ਵੀ, ਅਸੀਂ ਮਿਲ ਜੁਲ ਕੇ ਸੋਲਿਊਸ਼ਨ ਕੱਢਦੇ ਸੀ। ਤੇ ਅੱਜ ਉਹਦੇ ਪਿਆਰ ਦੀ ਗੱਲ ਆ ਵੀ ਅੱਜ ਇੰਨਾ ਵੱਡਾ ਕੈਂਪ ਲੱਗਿਆ, ਤੁਹਾਡੇ ਸਾਹਮਣੇ ਆ ਵੀ ਠਾਠਾਂ ਮਾਰਦਾ ਇਕੱਠ ਅੱਜ ਬਲੱਡ ਦੇ ਰਿਹਾ ਹੈ।
ਸਾਹਿਬ, ਕਿਵੇਂ ਲੱਗ ਰਿਹਾ, ਜਿਹੜਾ ਕੰਮ ਕੀਤਾ ਹੋਇਆ ਜਾਂ ਪਿਆਰ ਕਮਾਇਆ ਹੋਇਆ ਅੱਜ ਨਜ਼ਰ ਆ ਰਿਹਾ?
ਅੱਜ ਨਜ਼ਰ ਆ ਰਿਹਾ ਜੀ। ਉਸ ਭਰਾ ਦਾ ਬਹੁਤ ਪਿਆਰ ਸੀ, ਸਾਰਿਆਂ ਨਾਲ ਹੀ ਪਿਆਰ ਸੀਗਾ। ਉਹਨੇ ਮਤਲਬ ਕਦੇ ਵੀ ਕਿਸੇ ਨੂੰ ਲੋੜ ਪਈ, ਉਹ ਵੱਧ ਚੜ੍ਹ ਕੇ ਭਾਗ ਲੈਂਦਾ ਸੀ, ਕਿਸੇ ਦੇ ਗਰੀਬਾਂ ਦੇ ਹੱਕ 'ਚ ਖੜਦਾ ਸੀਗਾ। ਕਿਤੇ ਵੀ ਲੋੜ ਹੁੰਦੀ ਸੀ, ਉਹ ਭਰਾ ਸਾਰਿਆਂ ਨਾਲ ਖੜਦਾ ਸੀ।
ਸਮਾਜ ਦੇ ਕੰਮ ਹੁੰਦੇ ਆ, ਸਮਾਜਿਕ ਕੰਮਾਂ ਦੇ ਵਿੱਚ ਤੁਸੀਂ ਵੀ ਪਹੁੰਚਦੇ ਹੋ, ਸਨਮਾਨ ਕੀਤਾ ਜਾਂਦਾ, ਇੰਨਾ ਪਿਆਰ ਮਿਲਦਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਿਆਰ ਸਾਰੇ ਪਿਆਰ ਹੀ ਖੱਟਦੇ ਆ ਜੀ। ਸਾਡੀ ਹੋਣ ਵਾਲੀ ਜਿਹੜੀ ਜਨਰੇਸ਼ਨ ਆ, ਮੈਂ ਉਹਨਾਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਆਓ ਆਪਾਂ ਮਿਲ ਜੁਲ ਕੇ ਆਪਣੇ ਲੁਧਿਆਣੇ ਦਾ, ਪੰਜਾਬ ਦਾ, ਇਹਦੇ ਬਾਰੇ ਸੋਚੀਏ। ਜਿਹੜੇ ਸਾਡੇ ਲੋਕ ਨੀਡੀ ਆ, ਜਿਨ੍ਹਾਂ ਨੂੰ ਜ਼ਰੂਰਤ ਆ, ਆਪਾਂ ਉਹਨਾਂ ਦੇ ਨਾਲ ਹੱਕ 'ਚ ਖੜੀਏ ਤੇ ਆਪਣੀ ਜਿਹੜੀ ਸਭਿਅਤਾ ਆ ਉਹਨੂੰ ਬਚਾ ਕੇ ਰੱਖੀਏ। ਤੁਸੀਂ ਅੱਜ ਇੰਨਾ ਬਲੱਡ ਦੇਖੋ, ਭਰਾ ਸਾਡੇ ਦੇਣ ਆਏ ਆ, ਸਾਡਾ ਰਿਸ਼ੀ, ਸਾਰੇ ਉਹ ਜਿੰਨੇ ਵੀ ਆਪਣੇ ਭਰਾ ਆਏ ਆ, ਟਿੱਬਾ ਰੋਡ ਤੋਂ ਉਹਨੇ ਟੀਮ ਆਈ ਆ, ਸਾਰੇ ਦੇਖੋ ਵੱਧ ਚੜ੍ਹ ਕੇ ਭਾਗ ਲੈ ਰਹੇ ਆ। ਤੇ ਮੈਂ ਇਹਨਾਂ ਦੀ ਟੀਮ ਨੂੰ ਤੇ ਇਹਨਾਂ ਦੇ ਜਿਹੜੇ ਭਰਾ ਆ ਉਹਨਾਂ ਨੂੰ ਵੀ ਮੈਂ ਮਤਲਬ ਸਲੂਟ ਕਰਦਾ ਵੀ ਤੁਸੀਂ ਆਪਣੇ ਭਰਾ ਨੂੰ ਜਿੰਦਾ ਰੱਖਿਆ ਤੇ ਤੁਸੀਂ ਦੇਖਿਓ ਇਹ ਚੱਲਦਾ ਰਹਿਣਾ ਆ ਕਮਲ ਸਿੱਕੇ ਯਾਦ 'ਚ।
ਟੀਮ ਨੂੰ ਕੀ ਕਹਿਣਾ ਚਾਹੁੰਦੇ ਕਿ ਇਹ ਕੈਂਪ ਦੇ ਤੋਂ ਕੋਈ ਸਿੱਖਿਆ ਲੈ ਕੇ ਆਪਣੇ ਹੋਰ ਵੀ ਕੈਂਪ ਇੱਦਾਂ ਦੇ ਲਗਾਤਾਰ।
ਦੇਖੋ, ਬਹੁਤ ਅੱਗੇ ਵੀ ਕੈਂਪ ਆ ਰਹੇ ਆ। ਅੱਜ ਕੱਲ੍ਹ ਜਿਹੜੀ ਜਨਰੇਸ਼ਨ ਆ, ਪਹਿਲੇ ਬਰਥਡੇ ਦੇ ਉੱਤੇ ਕੇਕ ਕੂਕ ਕੱਟੇ ਜਾਂਦੇ ਸੀ ਜਾਂ ਆ ਪਾਰਟੀਆਂ ਕੀਤੀਆਂ ਜਾਂਦੀਆਂ, ਲੇਕਿਨ ਹੁਣ ਸਾਡੀ ਜਿਹੜੀ ਜਨਰੇਸ਼ਨ ਆ, ਉਹ ਬਲੱਡ ਕੈਂਪ ਲਾਉਂਦੀ ਆ, ਕੋਈ ਰਾਸ਼ਨ ਵੰਡਦਾ ਆ, ਅਲੱਗ-ਅਲੱਗ ਜਿਹੜੀਆਂ ਵੀ ਲੋਕਾਂ ਦੇ ਵਿੱਚ ਜ਼ਰੂਰਤਾਂ ਆ। ਸਾਡੇ ਲੋਕ ਜਿਹੜੇ ਹੁਣ ਦਾ ਯੂਥ ਆ, ਉਹ ਅਵੇਅਰ ਆ। ਮੈਂ ਆਪਣੇ ਸਾਰੇ ਯੂਥ ਨੂੰ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਸਾਡੇ ਭਰਾ ਨਸ਼ਿਆਂ 'ਚ ਪਏ ਆ, ਉਹ ਨਸ਼ਿਆਂ 'ਚੋਂ ਦੂਰ ਹੋ ਕੇ ਇੱਕ ਦੂਜੇ ਦੀ ਸਹਾਇਤਾ ਕਰਨ ਤੇ ਆਪਾਂ ਆਪਣੇ ਭਰਾਵਾਂ ਨੂੰ ਇਸ ਚੁਗਲ ਦੇ ਵਿੱਚੋਂ ਕੱਢੀਏ ਤੇ ਪੰਜਾਬ ਨੂੰ ਬਚਾਈਏ, ਲੁਧਿਆਣੇ ਦਾ ਨਾਮ ਰੋਸ਼ਨ ਕਰੀਏ।
ਪੰਜਾਬ ਦੇ ਵਿੱਚ ਹੜ੍ਹ ਵੀ ਆਏ ਹੋਏ ਨੇ, ਹੜ੍ਹ ਦੀ ਸਥਿਤੀ 'ਚ ਬਹੁਤ ਫਸੇ ਹੋਏ ਆ। ਅਹ ਪਾਰਟੀ ਵੱਲੋਂ ਵੀ ਸੇਵਾ ਕੀਤੀ ਗਈ ਆ ਤੇ ਮੋਦੀ ਸਾਹਿਬ ਵੀ ਆ ਗਏ ਨੇ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਨੂੰ ਮਿਲਣ ਲਈ।
ਦੇਖੋ, ਅਸੀਂ ਸਾਡੀ ਟੀਮ ਵੀ, ਅਸੀਂ ਇਕੱਲੇ ਨਹੀਂ, ਸਾਰਾ ਪੰਜਾਬ ਜਿਹੜਾ ਹੜ੍ਹ ਪੀੜਤ ਆ, ਸਾਡੇ ਸਾਰੇ ਲੋਕ ਸੇਵਾ 'ਚ ਲੱਗੇ ਹੋਏ ਆ। ਜਿੰਨਾ ਸਾਡੇ ਤੋਂ ਹੋ ਸਕਦਾ ਅਸੀਂ ਲੋਕ ਮਦਦ ਕਰ ਰਹੇ ਆ ਤੇ ਮਦਦ ਪਹੁੰਚਾਈ ਵੀ ਅਸੀਂ, ਤੇ ਅੱਗੇ ਵੀ ਜੇ ਕਿਤੇ ਲੋੜ ਪਊਗੀ, ਪ੍ਰਮਾਤਮਾ ਨਾ ਕਰੇ, ਤੇ ਅਸੀਂ ਡਟ ਕੇ ਸਾਡਾ ਯੂਥ ਜਿਹੜਾ ਆ ਉਹ ਆਪਣੇ ਪੰਜਾਬ ਨਾਲ ਖੜਾ ਹੈ।
ਭਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਸਮੁੱਚੀ ਟੀਮ ਲੈ ਕੇ ਪਹੁੰਚੇ ਨੇ ਇੱਥੇ ਅੱਜ।
ਦੇਖੋ ਜੀ, ਮੈਂ ਤੇ ਇਹੀ ਕਹਿਣਾ ਚਾਹੁੰਦਾ ਵਾਂ, ਜਿੱਦਾਂ ਮਤਲਬ ਕਿ ਪਹਿਲਾਂ ਜਨਮ ਦਿਨ ਭਾਜੀ ਨੇ ਦੱਸਿਆ ਹੀ ਆ ਤੁਹਾਨੂੰ, ਜਿੱਦਾਂ ਪਹਿਲਾਂ ਜਨਮ ਦਿਨ ਮਨਾਉਂਦੇ ਸੀਗੇ ਬੱਚੇ, ਕੱਪ ਕਰਦੇ ਸੀ, ਕੁਛ ਕਰਦੇ ਸੀ। ਹੁਣ ਇੰਨੀ ਕੁ ਸਮਝ ਆ ਗਈ ਆ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਵੀ ਵਧੀਆ ਬਲੱਡ ਕੈਂਪ ਲਾਉਂਦੇ ਆ, ਵਧੀਆ ਰਾਸ਼ਨ ਵੰਡਦੇ ਆ, ਵਧੀਆ ਕੰਮ ਕਰਦੇ ਆ। ਲੁਧਿਆਣੇ ਸ਼ਹਿਰ ਦੇ ਵਿੱਚ ਹੁਣ ਹਰ ਇੱਕ ਹਰ ਇੱਕ ਨੂੰ ਦੇਖ ਕੇ ਹਰ ਇੱਕ ਕੰਮ ਵਧੀਆ ਕਰ ਰਿਹਾ ਵਾ, ਕਿਉਂਕਿ ਹੁਣ ਮੈਂ ਇੰਨਾ ਕੁ ਕਹਿਣਾ ਕਹਿਣਾ ਚਾਹੁੰਦਾ ਵਾਂ ਤੁਹਾਡੇ ਰਾਹੀਂ ਵੀ ਨਸ਼ਿਆਂ ਤੋਂ ਬਹੁਤ ਦੂਰ ਰਹੋ, ਵੀ ਨਸ਼ਿਆਂ ਤੋਂ ਦੂਰ ਰਹੋਗੇ ਤੁਸੀਂ, ਵਧੀਆ ਬੰਦੇ ਦੇ ਨਾਲ ਘੁੰਮ ਕਿਸੇ ਵੀ ਬੰਦੇ ਦੇ ਨਾਲ ਘੁੰਮੋਗੇ, ਵਧੀਆ ਬੰਦੇ ਦੇ ਨਾਲ ਘੁੰਮੋਗੇ, ਵਧੀਆ ਹੀ ਸ਼ਿਕਸ਼ਾ ਮਿਲੂਗੀ, ਮਾੜੇ ਦੇ ਨਾਲ ਘੁੰਮੋਗੇ ਤੇ ਮਾੜੀ ਸ਼ਿਕਸ਼ਾ ਮਿਲੂਗੀ।
ਬੜੀ ਛੋਟੀ ਉਮਰ ਦੇ ਮੁੰਡੇ ਆਏ ਹੋਏ ਅੱਜ, ਨੌਜਵਾਨ ਖੂਨਦਾਨ ਕਰਨ।
ਇਹਨਾਂ ਨੂੰ ਇਹਨਾਂ ਨੂੰ ਇਹੀ ਦਿਖਾਉਣ ਲਈ ਲਿਆਏ ਆ, ਕਿਉਂਕਿ ਕਈਆਂ ਨੂੰ ਬੱਚਿਆਂ ਨੂੰ ਨਹੀਂ ਪਤਾ ਹੈਗਾ, ਜਿਹੜੀ ਚੀਜ਼ ਦਾ ਨਹੀਂ ਪਤਾ ਹੈਗਾ, ਉਹਨਾਂ ਨੂੰ ਦਿਖਾਉਣ ਲਈ ਲਿਆਏ ਆ। ਹੁਣ ਕਈ ਬੱਚਿਆਂ ਨੇ ਇੱਥੇ ਦੇਖਣਾ ਵਾ ਵੀ ਹਾਂ ਯਾਰ, ਬਲੱਡ ਕੈਂਪ ਲੱਗਦਾ, ਵੀ ਖੂਨ ਦਾਨ ਕਰਦੇ ਆ, ਇੱਦਾਂ ਕਰਦੇ ਆ। ਆਪਾਂ ਕਿਸੇ ਨੂੰ ਦਿਖਾਵਾਂਗੇ ਤੇ ਤਾਂ ਹੀ ਅੱਗੇ ਵਧੂਗਾ ਕੋਈ ਬੱਚਾ, ਨਹੀਂ ਤਾਂ ਆਪਾਂ ਦਿਖਾਵਾਂਗੇ ਨਹੀਂ। ਜਿਨ੍ਹਾਂ ਨੂੰ ਲੜਾਈਆਂ ਦਾ ਪਤਾ, ਉਹ ਲੜਾਈਆਂ ਹੀ ਕਰਦੇ ਆ। ਜੇ ਆਪਾਂ ਬਲੱਡ ਕੈਂਪ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਏ ਆ, ਨਾਲ ਵਧੀਆ ਮੁੰਡੇ।
ਜੀ ਦੀ ਯਾਦ ਵਿੱਚ ਲਗਾਤਾਰ ਤੁਸੀਂ ਦੇਖਭਾਲ ਕਰਦੇ ਹੋ, ਕੀ ਕਹਿਣਾ?
ਸਿੱਕਾ ਜੀ ਸਾਡੇ ਬਹੁਤ ਸਤਿਕਾਰਯੋਗ ਬੜਾ ਮੇਰਾ ਭਰਾ, ਜੋ ਅੱਜ ਦੁਨੀਆ ਦੇ ਵਿੱਚ ਨਹੀਂ, ਅੱਜ ਉਹਦਾ ਜਨਮ ਦਿਨ ਹੈ। ਸੋ ਉਹਦੀ ਯਾਦ ਨੂੰ ਬਰਕਰਾਰ ਰੱਖਦੇ ਹਾਂ ਸਾਰੇ ਸਾਥੀਆਂ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ ਠਾਠਾ ਮਾਰਦਾ ਇਕੱਠ। ਸਿੱਕਾ ਜੀ ਇਹਨੂੰ ਜਿਹੜੇ ਪਿਆਰ ਕਰਨ ਵਾਲੇ ਲੋਕ ਨੇ, ਉਹ ਇੱਥੇ ਉਹਨਾਂ ਜਿਹੜੀ ਜਨ ਸੈਲਾਬ ਆਇਆ, ਸੈਂਕੜੇ ਸਾਡੇ ਸਾਥੀਆਂ ਨੇ ਬਲੱਡ ਡੋਨੇਟ ਕੀਤਾ। ਸੋ ਜਿੱਥੇ ਖੂਨਦਾਨ ਮਹਾਦਾਨ, ਇੱਕ ਬੋਤਲ ਖੂਨ ਦੀ ਤਿੰਨ ਜਾਨਾਂ ਬਚਾ ਸਕਦੀ ਹੈ। ਸੋ ਬੜਾ ਚੰਗਾ ਲੱਗਿਆ ਅੱਜ ਸਾਥੀ ਜਿੱਥੇ ਭੈ- ਸਾਡੇ ਸਾਥੀ, ਦੋਸਤ, ਭਰਾ, ਭੈਣਾਂ, ਮਾਤਾਵਾਂ, ਬਜ਼ੁਰਗਾਂ ਨੇ ਵੀ ਖੂਨ ਦਿੱਤਾ। ਸੋ ਬੜਾ ਬਹੁਤ ਬਹੁਤ ਧੰਨਵਾਦ।
ਇੱਥੇ ਬੋਤਲਾਂ ਘੱਟ ਪਾਈਆਂ ਇੱਥੇ ਇੰਨਾ ਯੂਥ ਵੇਟਿੰਗ ਕਰਨੀ ਪਈ, ਜੁਮਨ ਵੀ ਗਏ ਨੌਜਵਾਨ ਦਾ।
ਬਿਲਕੁਲ, ਤੁਸੀਂ ਦੇਖਿਆ, ਤੁਸੀਂ ਡਾਕਟਰ ਡਾਕਟਰ ਸਾਹਿਬਾਨਾਂ ਤੋਂ ਤੁਸੀਂ ਆਪ ਸੁਣਿਆ ਕਿ ਉਹ ਇੰਨਾ ਸਮਾਨ ਲੈ ਕੇ ਨਹੀਂ ਆਏ ਸੀ। ਮਤਲਬ ਪੰਜ ਸੌ ਪਲੱਸ ਜਿਹੜੇ ਬਲੱਡ ਡੋਨੇਟ ਲੋਕ ਕਰ ਚੁੱਕੇ ਆ, ਲੇਕਿਨ ਤੁਸੀਂ ਅਜੇ ਵੀ ਦੇਖ ਸਕਦੇ ਹੋ ਕਿ ਅਜੇ ਵੀ ਸੈਂਕੜੇ ਬੰਦੇ ਖੜੇ ਆ ਖੂਨ ਦੇਣ ਦੇ ਲਈ। ਇਹ ਖੱਟ ਕੇ ਗਿਆ ਸਾਡਾ ਭਰਾ।
ਪੰਜਾਬ ਦੇ ਹੋਰ ਵੀ ਸ਼ਹਿਰਾਂ ਤੋਂ ਨੌਜਵਾਨ ਪਹੁੰਚੇ ਅੱਜ।
ਜਿਹੜੇ ਸਾਡੇ ਖਾਸ ਕਰਕੇ ਲੁਧਿਆਣਾ ਸ਼ਹਿਰ ਤੋਂ ਤਾਂ ਲੋਕ ਕਾਫੀ, ਜਿਹੜਾ ਯੂਥ ਉਹਨੂੰ ਪਿਆਰ ਕਰਨ ਵਾਲਾ ਸੀ, ਉਹ ਇੱਥੇ ਆਇਆ ਹੈਗਾ। ਸੋ ਜਿਹੜੇ ਬਾਹਰੋਂ ਵੀ ਸਾਥੀ ਸੀਗੇ, ਉਹ ਵੀ ਆਏ ਆ। ਬਹੁਤ ਧੰਨਵਾਦ ਕਰਦੇ ਹਾਂ ਆਪਾਂ ਆਪਣੇ ਭਰਾਵਾਂ ਦਾ, ਸਾਥੀਆਂ ਦਾ। ਮੇਰੇ ਕੋਲ ਸ਼ਬਦ ਨਹੀਂ ਹੈ ਅੱਜ ਦਾ ਜਿਹੜਾ ਬਲੱਡ ਡੋਨੇਸ਼ਨ ਕੈਂਪ ਦੇਖਿਆ।
ਕਿਵੇਂ ਦੇਖਦੇ ਇਸ ਕੈਂਪ ਨੂੰ ਦੇਖ ਕੇ ਹੋਰ ਵੀ ਲੋਕਾਂ ਨੂੰ ਸੇਧ ਮਿਲੂਗੀ?
ਬਿਲਕੁਲ, ਇਹ ਜਿਹੜਾ ਅੱਜ ਦਾ ਕੈਂਪ ਹੈ, ਜਦੋਂ ਇਹ ਕੱਲ੍ਹ ਨੂੰ ਅਖਬਾਰਾਂ ਦੇ ਵਿੱਚ ਆਏਗਾ, ਮੀਡੀਆ ਚੈਨਲਾਂ ਤੇ ਚੱਲੇਗਾ, ਸੋ ਜ਼ਰੂਰ ਇਹ ਦੇਖਿਆ ਜਾਊਗਾ ਲੋਕਾਂ ਵੱਲੋਂ ਤੇ ਉਹਨਾਂ ਨੂੰ ਇੱਕ ਨੀਂਹ ਮਿਲੂਗੀ ਕਿ ਹਾਂ ਵੀ ਅਸੀਂ ਵੀ ਕੁਝ ਕਰੀਏ। ਸੋ ਇਹ ਸੇਵਾ ਭਾਵ ਜਿਹੜੀ ਉਹਦੀ ਸਾਡੇ ਸਿੱਕੇ ਵੀਰ ਦੀ ਸੇਵਾ ਭਾਵ ਦੀ ਜਿਹੜੀ ਉਹਨਾਂ ਦੀ ਸੀ ਕਿ ਉਹਦੀ ਉਹਨੂੰ ਉਹਦੀ ਲੀਹ ਨੂੰ ਅੱਗੇ ਲੈ ਕੇ ਜਾਂਦੇ ਸਾਡੇ ਟੀਮ ਕੰਮ ਕਰ ਰਹੀ ਹੈ, ਸੋ ਅੱਗੇ ਵੀ ਕਰਦੇ ਰਵਾਂਗੇ।
ਪਰਿਵਾਰ ਨੂੰ ਕੀ ਕਹਿਣਾ ਚਾਹੁੰਦੇ ਲਾਸਟ ਵਿੱਚ? ਪਰਿਵਾਰ ਕਾਫੀ ਸਦਮੇ ਚ ਹੁੰਦਾ ਹੈ ਦੇ ਟਾਈਮ ਆਪਣੇ ਬ੍ਰਦਰ ਦੀ ਯਾਦ ਵਿੱਚ।
ਪਰਿਵਾਰ ਦੇ ਨਾਲ ਦੇਖੋ ਬੜਾ ਦੇਖੋ ਯਾਦ ਕਦੀ ਪਰਿਵਾਰ ਨੂੰ ਜਿਹੜਾ ਭਾਣਾ ਪ੍ਰਮਾਤਮਾ ਨੇ ਬਖਸ਼ੇ, ਪ੍ਰਮਾਤਮਾ ਭਾਣਾ ਬਖਸ਼ੇ, ਲੇਕਿਨ ਬਲ ਬਖਸ਼ੇ, ਪਰ ਪਰਿਵਾਰ ਦੇ ਨਾਲ ਪਹਿਲਾਂ ਵੀ ਸੀ, ਅੱਜ ਵੀ ਆ ਤੇ ਹਮੇਸ਼ਾ ਉਹਨਾਂ ਦੇ ਨਾਲ ਖੜਦੇ ਰਵਾਂਗੇ। ਜਿਹੜੀ ਸਿੱਕਾ ਜੀ ਦੀ ਕਮੀ ਆ, ਉਹ ਕਦੀ ਪੂਰੀ ਨਹੀਂ ਹੋ ਸਕਦੀ, ਲੇਕਿਨ ਕੋਸ਼ਿਸ਼ ਕਰਾਂਗੇ ਪਰਿਵਾਰ ਦੇ ਨਾਲ ਖੜ ਕੇ ਕਿ ਉਹ ਕਦੀ ਕਮੀ ਮਹਿਸੂਸ ਨਾ ਕਰਨ।
ਅੱਜ ਸਾਡੇ ਬਹੁਤ ਹੀ ਪਿਆਰਾ ਭਰਾ, ਜੋ ਕਿ ਅੱਜ ਉਹਦਾ ਜਨਮ ਦਿਨ, ਉਹਦੀ ਯਾਦ 'ਚ ਬਲੱਡ ਕੈਂਪ ਅੰਬੇਦਕਰ ਭਵਨ 'ਚ ਲਗਾਇਆ ਗਿਆ ਹੈ, ਜਿੱਥੇ ਤੁਸੀਂ ਦੇਖੋਗੇ ਸਾਰੇ ਯੂਥ ਦੇ ਸਾਥੀ ਲੁਧਿਆਣੇ 'ਚੋਂ, ਉਹਨਾਂ ਦੀ ਉਹਨਾਂ ਦੀ ਟੀਮ, ਉਹਨਾਂ ਦੇ ਸਾਰੇ ਸਾਥੀ ਇੱਥੇ ਸਾਰੇ ਪਹੁੰਚਣ ਦੇ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਭੀੜ, ਇੰਨਾ ਰਸ਼, ਜਿੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ। ਤਿੰਨ ਵਜੇ ਪੰਜ ਸੌ ਤੋਂ ਪਲੱਸ ਯੂਨਿਟ ਹੋ ਚੁੱਕਾ ਵਾ ਤੇ ਸਾਰੇ ਹੀ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਸਿੱਕਾ ਜੀ ਨੂੰ ਪਿਆਰ ਕਰਨ ਵਾਲੇ, ਉਹਨਾਂ ਦੀ ਸੋਚ ਬਰਕਰਾਰ ਰੱਖਣ ਵਾਸਤੇ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਤੇ ਤੁਸੀਂ ਦੇਖੋਗੇ ਕਿ ਯੂਥ ਨੂੰ ਵੀ ਚੰਗਾ ਮੈਸੇਜ ਆ, ਜਦੋਂ ਅਸੀਂ ਚੰਗੇ ਕੰਮ ਕਰਦੇ ਹਾਂ ਤੇ ਸਾਡੇ ਨਾਲ ਬਹੁਤ ਜ਼ਿਆਦਾ ਸਾਥੀ ਜੁੜਦੇ ਆ ਔਰ ਲੋਕਾਂ 'ਚ ਜਦੋਂ ਚੰਗਾ ਕੰਮ ਹੁੰਦਾ ਤੇ ਸਾਥੀਆਂ ਦੀ ਬਹੁਤ ਹੀ ਲੋਕਪ੍ਰਿਅਤਾ ਹੁੰਦੀ ਹੈ। ਇਸ ਕਰਕੇ ਅੱਜ ਪੰਜ ਸੌ ਤੋਂ ਵੱਧ ਯੂਨਿਟ ਹੈ, ਬਹੁਤ ਖੁਸ਼ੀ ਦੀ ਗੱਲ ਆ। ਜਿੱਥੇ ਸਾਥੀ ਨੂੰ ਕਿਸੇ ਨੂੰ ਲੋੜ ਪੈਂਦੀ ਹੈ, ਸਾਡੇ ਸਾਰੇ ਸਾਥੀ ਉੱਥੇ ਬਲੱਡ ਡੋਨੇਟ ਕਰਨਗੇ।
ਇਸ ਤਰ੍ਹਾਂ ਦੇ ਕੈਂਪ ਇੱਦਾਂ ਹੀ ਚੱਲਦੇ ਰਹਿਣਗੇ।
ਦੇਖੋ, ਜਿਨ੍ਹਾਂ ਦੀ ਚ- ਸੋਚ ਚੰਗੀ ਆ, ਦੋਸਤੀ ਆ ਜਿਨ੍ਹਾਂ ਦੀ, ਉਹਨਾਂ ਦੇ ਇੱਥੇ ਸੈਂਕੜੇ ਜਿਵੇਂ ਹਜ਼ਾਰਾਂ ਦੋਸਤ ਪਹੁੰਚੇ ਨੇ, ਇੱਦਾਂ ਹੀ ਜਦੋਂ ਚੰਗੇ ਕੰਮ ਆਪਾਂ ਕਰਾਂਗੇ, ਉਪਰਾਲਾ ਕਰਾਂਗੇ ਤੇ ਸਾਡੇ ਨਾਲ ਸਾਥੀ ਹੋਰ ਜੁੜਨਗੇ।
ਕਮਲ ਸਿੱਕਾ ਜੀ ਦੇ ਜਿਹੜਾ ਇਹਨਾਂ ਨੇ ਅੱਜ ਬਲੱਡ ਕੈਂਪ ਲਗਾਇਆ ਇਹਨਾਂ ਦੇ ਸਾਰੇ ਦੋਸਤਾਂ ਮਿੱਤਰਾਂ ਨੇ ਇਹਨਾਂ ਦੀ ਯਾਦ ਦੇ ਵਿੱਚ, ਔਰ ਅੱਜ ਮੈਨੂੰ ਪਤਾ ਲੱਗਿਆ ਵੀ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਪੰਜ ਸੌ ਯੂਨਿਟ ਉਹ ਹੋ ਚੁੱਕੀ ਆ ਔਰ ਹਲੇ ਮੈਨੂੰ ਲੱਗਦਾ ਵੀ ਸੌ ਦੋ ਸੌ ਦੇ ਕਰੀਬ ਕਰੀਬ ਹੋਰ ਯੂਨਿਟ ਜਾਊਗੀ। ਔਰ ਕਮਲ ਸਿੱਕਾ ਜੀ ਦੀ ਇੰਨੀ ਇਹਨਾਂ ਦੇ ਯਾਰਾਂ ਦੋਸਤਾਂ ਨਾਲ ਔਰ ਮੁਹੱਲੇ ਦੇ ਵਿੱਚ ਔਰ ਏਰੀਆ ਦੇ ਵਿੱਚ ਇੰਨੀ ਇਹਨਾਂ ਨੇ ਆਪਣੀ ਬਣਾ ਕੇ ਰੱਖੀ ਹੋਈ ਆ ਕਿ ਇਹਨਾਂ ਦੇ ਨਾਮ ਨੂੰ ਔਰ ਇਹਨਾਂ ਦੀ ਸੋਚ ਨੂੰ ਔਰ ਲੋਕ ਇੰਨੇ ਚਾਹੁੰਦੇ ਨੇ ਔਰ ਇਹਨਾਂ ਦੇ ਨਾਮ ਸੁਣ ਕੇ ਹੀ ਇੱਥੇ ਬਲੱਡ ਆਪਣਾ ਖੂਨਦਾਨ ਕਰਨ ਆ ਜਾਂਦੇ ਨੇ ਔਰ ਕਹਿੰਦੇ ਨੇ ਵੀ ਖੂਨਦਾਨ ਮਹਾਦਾਨ। ਸੋ ਮੈਂ ਸਾਰੇ ਦੋਸਤਾਂ ਮਿੱਤਰਾਂ ਆਪਣੇ ਭਰਾਵਾਂ ਦਾ ਧੰਨਵਾਦ ਕਰਨਾ ਚਾਹੂੰਗਾ ਜਿਹੜੇ ਇੱਥੇ ਆ ਕੇ ਖੂਨਦਾਨ ਦੇ ਕੇ ਗਏ ਨੇ। ਧੰਨਵਾਦ।
ਅੱਜ ਜਿਹੜਾ ਖੂਨਦਾਨ ਕੈਂਪ ਹੈ, ਇਹ ਸਾਡੇ ਬਹੁਤ ਪਿਆਰੇ ਹੋਣਹਾਰ ਨੌਜਵਾਨ ਯੂਥ ਕਾਂਗਰਸ ਦੇ ਪ੍ਰਧਾਨ ਸਨ ਕਮਲ ਸਿੱਕਾ ਜੀ, ਉਹਨਾਂ ਦਾ ਅੱਜ ਜਨਮ ਦਿਨ ਹੈ, ਜਿਹੜੇ ਇਸ ਪਿਛਲੇ ਦਿਨੀ ਸਾਨੂੰ ਸਾਰਿਆਂ ਨੂੰ ਛੱਡ ਕੇ ਚਲੇ ਗਏ। ਤੇ ਮੈਂ ਧੰਨਵਾਦ ਕਰਦਾ ਸਾਰੀ ਉਹਨਾਂ ਦੀ ਟੀਮ ਦਾ। ਬਾਹਰ ਬੋਰਡਾਂ ਤੇ ਵੀ ਲਿਖਿਆ ਹੋਇਆ ਕਮ ਕਮਲ ਸਿੱਕਾ ਦੀ ਟੀਮ। ਬੜੀ ਮਾਣ ਦੀ ਗੱਲ ਹੈ ਔਰ ਬੜਾ ਹੋਣਹਾਰ ਕਮਲ ਸਿੱਕਾ ਨੌਜਵਾਨ ਵੀਰ ਸੀ ਤੇ ਨੌਜਵਾਨਾਂ ਦੇ ਵਿੱਚ ਬੜਾ ਪਿਆਰ ਬਣਾ ਕੇ ਗਿਆ। ਅਚਾਨਕ ਉਹਦੀ ਡੈਥ ਹੋ ਗਈ ਔਰ ਮੈਂ ਪ੍ਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਅਰਦਾਸ ਕਰਦਾ ਕਿ ਕਮਲ ਸਿੱਕਾ ਜੀ ਨੂੰ ਪ੍ਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਉਹਨਾਂ ਦੇ ਪਰਿਵਾਰ ਦੇ ਉੱਪਰ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ। ਔਰ ਜਿੰਨੀ ਤਮਾਮ ਟੀਮ ਹੈ ਕਮਲ ਸਿੱਕਾ ਦੇ ਦੋਸਤ ਮਿੱਤਰ, ਉਹਦੇ ਭਰਾ, ਪ੍ਰਮਾਤਮਾ ਉਹਨਾਂ ਨੂੰ ਵੀ ਸਾਰਿਆਂ ਨੂੰ ਆਸ਼ੀਰਵਾਦ ਦੇਣ, ਉਹ ਤਕੜੇ ਰਹਿਣ ਸਾਰੇ, ਤਾਂ ਕਿ ਇਸੇ ਹੀ ਤਰ੍ਹਾਂ ਆਪਣੇ ਪਿਆਰੇ ਰੰਗਲੇ ਵੀਰ ਸਿੱਕਾ ਵੀਰ ਜੀ ਕਮਲ ਸਿੱਕਾ ਜੀ ਨੂੰ ਯਾਦ ਕਰਦੇ ਰਹਿਣ ਉਹਨਾਂ ਨੂੰ ਹਮੇਸ਼ਾ। ਔਰ ਜਿਹੜੀ ਸੋਚ ਦੇ ਨਾਲ ਇਹਨਾਂ ਵੀਰਾਂ ਨੇ ਕਮਲ ਸਿੱਕੇ ਦੀ ਯਾਦ ਦੇ ਵਿੱਚ ਅੱਜ ਬਲੱਡ ਡੋਨੇਟ ਦਾ ਕੈਂਪ ਲਾਇਆ, ਇਹ ਬੜੀ ਵੱਡੀ ਇੱਕ ਗੱਲ ਹੈ, ਇੱਕ ਬੜਾ ਸ਼ਲਾਘਾਯੋਗ ਕੰਮ ਹੈ ਕਿ ਕਿਸੇ ਜ਼ਰੂਰਤਮੰਦ ਇਨਸਾਨ ਦੀ ਜਾਨ ਬਚਾਉਣ ਦੇ ਲਈ ਜਿੰਨੇ ਵੀ ਮੇਰੇ ਵੀਰ ਜਿਨ੍ਹਾਂ ਨੇ ਕੈਂਪ ਲਾਇਆ, ਇਹਦੇ ਵਿੱਚ ਬਲੱਡ ਡੋਨੇਟ ਕੀਤਾ ਜਾਂ ਇਸ ਕੈਂਪ ਨੂੰ ਕਾਮਯਾਬ ਕਰਨ ਦੇ ਲਈ ਸ਼ਮੂਲੀਅਤ ਕੀਤੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਭ ਨੂੰ ਬੇਨਤੀ ਕਰਦਾ ਕਿ ਇਸੇ ਹੀ ਤਰ੍ਹਾਂ ਸਾਨੂੰ ਸਾਰਿਆਂ ਨੂੰ ਆਪਸ 'ਚ ਹੀ ਭਾਈਚਾਰਾ ਪਿਆਰ ਬਣਾ ਕੇ ਰੱਖਣਾ ਚਾਹੀਦਾ, ਆਪਣੇ ਦੋਸਤ ਮਿੱਤਰਾਂ ਨੂੰ ਯਾਦ ਕਰਨਾ ਚਾਹੀਦਾ। ਔਰ ਸਾਨੂੰ ਇਸ ਗੱਲ ਤੋਂ ਵੀ ਸਿੱਖਿਆ ਮਿਲਦੀ ਹੈ ਕਿ ਜਿਹੜੇ ਸਾਡੀ ਨੌਜਵਾਨ ਕੁਛ ਪੀੜ੍ਹੀ, ਨੌਜਵਾਨ ਬੱਚੇ ਨਸ਼ਿਆਂ ਦੇ ਵਿੱਚ ਜਾ ਰਹੇ ਆ, ਉਹ ਸਾਰਿਆਂ ਨੂੰ ਨਸ਼ਾ ਕਰਨ ਵਾਲਿਆਂ ਨੂੰ ਇਸ ਗੱਲ ਤੋਂ ਸੇਧ ਲੈਣੀ ਚਾਹੀਦੀ ਕਿ ਜਿੰਨੇ ਅੱਜ ਨੌਜਵਾਨ ਵੀਰ ਬੜਾ ਜੋਸ਼ ਦੇਖਣ ਨੂੰ ਮਿਲਿਆ ਕਿ ਇਹ ਸਾਰੇ ਨਸ਼ਿਆਂ ਤੋਂ ਰਹਿਤ ਨੇ ਔਰ ਜਿਹੜੇ ਨਸ਼ਿਆਂ 'ਚ ਲੱਗੇ ਹੋਏ ਬੱਚੇ ਨੇ ਉਹਨਾਂ ਨੂੰ ਇਹਨਾਂ ਤੋਂ ਸੇਧ ਲੈ ਕੇ ਨਸ਼ਿਆਂ ਨੂੰ ਤਿਆਗ ਕੇ ਔਰ ਐਸੀ ਪਿਆਰ ਦੀ ਭਾਵਨਾ, ਖੂਨਦਾਨ ਦੀ ਆਪਣੇ ਅੰਦਰ ਭਾਵਨਾ ਪੈਦਾ ਕਰਨੀ ਚਾਹੀਦੀ ਹੈ, ਕਿਸੇ ਦੀ ਜਾਨ ਬਚਾਉਣ ਲਈ ਸਾਨੂੰ ਪ੍ਰਯਾਸ ਕਰਨਾ ਚਾਹੀਦਾ। ਇਹ ਬਹੁਤ ਜ਼ਿਆਦਾ ਸ਼- ਸ਼ਲਾਘਾਯੋਗ ਇਹ ਕੰਮ ਹੈ। ਜਿੱਥੇ ਮੈਂ ਕਮਲ ਸਿੱਕਾ ਜੀ ਨੂੰ ਸ਼ਰਧਾਂਜਲੀ ਦਿੰਦਾ, ਉੱਥੇ ਇਹਨਾਂ ਸਾਰੇ ਵੀਰਾਂ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦਾ।
ਸ਼ੁਕਰੀਆ ਜੀ, ਮਿਹਰਬਾਨੀ। ਮਾਨਯੋਗ ਇੰਸਪੈਕਟਰ ਸ਼੍ਰੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਦੇ ਕੈਂਪ ਵਿੱਚ ਜਿਹੜਾ ਅੰਬੇਦਕਰ ਭਵਨ?
ਭਾਈ, ਅੰਬੇਦਕਰ ਭਵਨ 'ਚ ਤੁਹਾਨੂੰ ਪਤਾ ਹੀ ਸੀ, ਅੱਜ ਕਮਲ ਸਿੱਕਾ ਜੀ ਦਾ ਜਨਮ ਦਿਨ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ ਕੈਂਪ ਰੱਖਿਆ ਸੀਗਾ। ਕੈਂਪ ਤਾਂ ਚਲੋ ਹੈਗਾ ਹੀ, ਦੇਖੋ ਜੀ, ਇਹ ਮੇਲੇ ਵਰਗਾ ਮਾਹੌਲ ਬਣਿਆ ਹੋਇਆ ਇੱਥੇ। ਕਮਲ ਸਿੱਕਾ ਜੀ ਨੂੰ ਲੋਕ ਇੰਨੇ ਪਿਆਰ ਕਰਦੇ ਨੇ, ਅਸੀਂ ਆਪ ਹੈਰਾਨ ਆ ਕਿੱਥੋਂ ਕਿੱਥੋਂ ਦੁਨੀਆ ਆ ਰਹੀ ਹੈ।
ਕੀ ਅੱਜ ਜਿਹੜਾ ਯੂਥ ਕੈਂਪ ਦੇ ਠਾਠਾਂ ਮਾਰਦਾ ਇਕੱਠ ਪਹੁੰਚਿਆ ਵਾ?
ਭਾਈ, ਤੁਸੀਂ ਦੇਖ ਹੀ ਰਹੇ ਆ, ਸਾਰੇ ਮੀਡੀਆ ਵਾਲੇ ਕਵਰੇਜ ਕਰ ਰਹੀ ਹੈ, ਇਕੱਠ ਕਿੱਥੋਂ ਕਿੱਥੋਂ ਆ ਰਿਹਾ। ਇਕੱਠ ਤਾਂ ਆ ਹੀ ਰਿਹਾ, ਨਾਲੇ ਡੋਨਰਾਂ ਦਾ ਵੀ ਇਕੱਠ ਆ ਰਿਹਾ ਭਾਜੀ।
ਕੀ ਮੈਸੇਜ ਹੈ ਇਸ ਕੈਂਪ?
ਮੈਸੇਜ ਕੁਛ ਨਹੀਂ ਭਾਜੀ, ਮੈਸੇਜ ਇਹੀ ਆ, ਵੱਧ ਤੋਂ ਵੱਧ ਬਲੱਡ ਡੋਨੇਟ ਕਰੋ। ਕਮਲ ਸਿੱਕਾ ਜੀ ਦੀ ਟੀਮ ਵੱਧ ਤੋਂ ਵੱਧ, ਅਸੀਂ ਇਹ ਕਹਿੰਦੇ ਕਿ ਉਹਦੀ ਟੀਮ ਵਧੇ ਤੇ ਸਾਡੇ ਭਰਾ ਸਪੈਸ਼ਲ ਕੈਨੇਡਾ ਤੋਂ ਆਏ ਬਲੱਡ ਦੇਣ ਲਈ।
ਬਾ ਬਹੁਤ ਵਧੀਆ ਜੀ, ਭਰਾ ਸਾਡਾ ਚਲੇ ਗਿਆ ਤੇ ਲੱਕੀ ਦੀ ਆਵਾਜ਼ ਤੇ ਆਪਾਂ ਇੱਕ ਵਾਰੀ ਆਏ ਆ ਬਲੱਡ ਦੇਣ ਲਈ, ਬਲੱਡ ਦੇਤਾ ਹੁਣ।
ਲੱਗ ਰਿਹਾ ਅੱਜ ਕਮਲ ਸਿੱਕਾ ਦੀ ਯਾਦ ਵਿੱਚ ਜਿਹੜਾ ਖੂਨਦਾਨ ਕੈਂਪ ਲੱਗਿਆ ਵਾ ਤੇ ਜਿਹਦੇ ਵਿੱਚ ਬਹੁਤ ਸਾਰੇ ਨੌਜਵਾਨ ਉਤਸ਼ਾਹੀ ਹੋ ਕੇ ਬੜੀ ਦੂਰੋਂ ਦੂਰੋਂ ਪਹੁੰਚ ਰਹੇ ਆ।
ਬਹੁਤ ਵਧੀਆ ਲੱਗਿਆ ਜੀ, ਵਧੀਆ ਲੱਗਿਆ, ਯੂਥ ਇਕੱਠਾ ਹੋਇਆ ਸਾਰਾ ਤੇ ਸਾਰੇ ਜਾਣੇ ਆਏ ਨੇ। ਸਮਾਜ ਦੇ ਵਿੱਚ ਇਹੀ ਕਹਿਣਾ ਚਾਹਾਂਗੇ ਕਿ ਚਲੋ ਸਾਥ ਬਣਾ ਕੇ ਰੱਖੋ ਸਾਰਿਆਂ ਨੇ। ਸਾਡੇ ਭਰਾ ਨੇ ਵੀ ਇਹੀ ਖੱਟਿਆ, ਸਾਰੀ ਉਮਰ ਸੇਵਾ ਹੀ ਕੀਤੀ ਆ। ਅਸੀਂ ਵੀ ਜਿੱਥੇ ਕਹਿੰਦੇ ਸਾਡੇ ਨਾਲ ਖੜਦਾ ਸੀ। ਤੇ ਬਾਕੀ
ਪਿਆਰ ਉਹਨਾਂ ਦੇ ਨੂੰ ਕਿੱਦਾਂ ਦੇਖਦੇ ਆ, ਜਿਹੜਾ ਪਿਆਰ ਉਹਨਾਂ ਦਾ ਅੱਗੇ ਕਾਫੀ?
ਪਿਆਰ ਤੁਸੀਂ ਦੇਖ ਹੀ ਸਕਦੇ ਹੋ, ਕਿੰਨੀ ਤਾਦਾਦ ਤੇ ਦੁਨੀਆ ਆਈ ਆ, ਖੜਨ ਦੀ ਜਗ੍ਹਾ ਨਹੀਂ ਸੀਗੀ। ਮੈਨੂੰ ਵੀ ਦੋ।
ਯਾਦ ਵਿੱਚ ਅੱਜ ਖੂਨਦਾਨ ਕੈਂਪ ਲੱਗਿਆ ਡਾਕਟਰ ਅੰਬੇਦਕਰ ਭਵਨ 'ਚ, ਸਮੁੱਚੀ ਟੀਮ ਲੈ ਕੇ ਪਹੁੰਚੇ, ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਬਾਰੇ?
ਦੇਖੋ, ਇਹ ਜਿਹੜਾ ਕਿ ਕਮਲ ਸਿੱਕਾ ਸਾਡਾ ਭਰਾ ਸੀਗਾ, ਉਹ ਰਹੂਗਾ। ਔਰ ਜੋ ਅੱਜ ਯੁਵਾ ਨੇ, ਸਾਡੇ ਸਾਰੇ ਭਰਾਵਾਂ ਨੇ ਰਲ ਕੇ ਉਹਦੇ ਜਨਮ ਦਿਨ ਤੇ ਜੋ ਇਹ ਅੱਜ ਕੀਤਾ ਹੈ, ਉਹ ਜ਼ਿੰਦਗੀ 'ਚ ਕਦੇ ਨਹੀਂ ਭੁੱਲਿਆ ਜਾ ਸਕਦਾ। ਔਰ ਮੈਂ ਸਾਰਿਆਂ ਨੂੰ ਇਹੀ ਕਹਿੰਦਾ ਕਿ ਜੋ ਕਮਲ ਸਿੱਕਾ ਜਿਸ ਤਰ੍ਹਾਂ ਦਾ ਉਹ ਕਰ ਗਿਆ, ਇਦਾਂ ਹੀ ਉਹ- ਉਹਦੇ ਸਿਧਾਂਤ ਤੇ ਚੱਲੋ। ਔਰ ਕਮਲ ਸਿੱਕਾ ਸਾਡਾ ਭਰਾ ਸਾਡੇ ਨਾਲ, ਮੈਨੂੰ ਯਾਦ ਹੈ ਅੱਜ ਵੀ, ਹਰੇਕ ਮੀਟਿੰਗ 'ਚ ਰਹਿੰਦਾ ਸੀ ਔਰ ਮੈਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਜਿਸ ਦਿਨ ਮੈਂ ਜਾਊਂਗਾ ਨਾ, ਉਸ ਦਿਨ ਮੇਲੇ ਲੱਗੂਗੇ। ਅੱਜ ਉਹ ਚੀਜ਼ ਸਾਬਤ ਹੋ ਗਈ ਕਿ ਕਮਲ ਸਿੱਕਾ ਸਿਰਫ ਆਪਣੇ ਵਾਰਡ ਦੀ ਨਹੀਂ, ਪੂਰੇ ਲੁਧਿਆਣੇ ਦੀ ਸੇਵਾ ਕਰਦਾ ਸੀ। ਔਰ ਉਹਨੇ ਜਿੰਨੇ ਭਲੇ ਲੋਕਾਂ ਦੇ ਉਹ ਡੀਐਮਏ ਰੂਪ ਦੇ ਵਿੱਚ ਜਿਹੜੇ ਉਹਨੇ ਬੈਂਕ ਦੇ ਲੋਨ ਕਰਾ ਕੇ ਕੀਤੇ ਨਾ, ਉਹ ਭਲੇ ਅੱਜ ਔਰ ਉਹਦਾ ਤੁਸੀਂ ਇਹ ਦੇਖ ਰਹੇ ਹੋ ਨਤੀਜਾ, ਸਾਰੇ ਕਿਤੇ ਦੂਰੋਂ ਦੂਰੋਂ, ਪੂਰੇ ਲੁਧਿਆਣੇ ਚੋਂ ਨਹੀਂ, ਬਾਹਰੋਂ ਵੀ ਇੱਥੇ ਆਏ ਹੋਏ ਨੇ।
ਜਿਹੜੀਆਂ ਅਹ, ਗੱਲ ਕਰੀਏ ਪੰਜਾਬ ਦੇ ਵਿੱਚੋਂ ਅਲੱਗ-ਅਲੱਗ।
ਬਹੁਤ ਸਾਰਾ ਯੂਥ ਅੱਜ ਦੇ ਦਿਨ ਨੂੰ ਲੈ ਕੇ ਇੱਥੇ ਪਹੁੰਚਿਆ।
ਮੈਂ ਤਾਂ ਦੱਸ ਰਿਹਾ, ਕਮਲ ਸਿੱਕਾ ਇੱਕ ਐਸਾ ਸ਼ਖਸ ਸੀ ਜਿਹੜਾ ਕਿ ਤੁਹਾਨੂੰ ਅੱਜ ਦੇਖਣ ਨੂੰ ਮਿਲ ਰਿਹਾ, ਔਰ ਉਹ ਕਦੀ ਉਹ ਸਾਡੇ ਵਿੱਚ ਹੀ ਹੈ, ਉਹ ਕਿਤੇ ਗਿਆ ਨਹੀਂ। ਕਮਲ ਸਿੱਕਾ ਨੇ ਜਿਹੜੇ ਕੰਮ ਲੋਕਾਂ ਦੀ ਮਦਦ ਕਰਕੇ ਔਰ ਈਵਨ ਬੈਂਕਾਂ ਦੇ ਲੋਨ ਤੱਕ ਉਹ ਕਰਾ ਕੇ ਦਿੰਦਾ ਸੀ ਉਹਨਾਂ ਨੂੰ। ਉਹ ਤੁਹਾਨੂੰ ਸਾਨੂੰ ਸਭ ਕੁਝ ਦੇਖ ਹੀ ਰਿਹਾ, ਮੇਰੇ ਕਹਿਣ ਦਾ ਕੋਈ ਜ਼ਰੂਰਤ ਵੀ ਨਹੀਂ ਹੈਗੀ। ਸੋ
ਗੱਲ ਕਰੀਏ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਇੱਥੇ ਯੂਥ ਨੇ ਬੜਾ ਵੱਡਾ ਬੜਾ ਵੱਡਾ ਹੁੰਗਾਰਾ ਦਿੱਤਾ।
ਇੱਥੇ ਕੋਈ ਪਾਰਟੀ ਬਾਜ਼ੀ ਨਹੀਂ ਚੱਲ ਰਹੀ। ਇੱਥੇ ਆਮ ਆਦਮੀ ਪਾਰਟੀ ਵੀ ਆਈ ਹੈ, ਕਾਂਗਰਸ ਵੀ ਆਈ ਹੈ, ਬੀਜੇਪੀ ਹੈ, ਸਾਰੇ ਹੈ। ਇਹ ਤਾਂ ਉਹਨੂੰ ਅੱਜ ਕਮਲ ਸਿੱਕਾ ਸਾਡੇ ਵਿੱਚ ਦੁਬਾਰਾ ਸਮਝੋ ਜਿੰਦਾ ਹੈ ਔਰ ਜਿੰਦਾ ਹੀ ਰਹੂਗਾ। ਧੰਨਵਾਦ।
ਕੀ ਕਹਿਣਾ ਚਾਹੁੰਦੇ ਲੁਧਿਆਣਾ ਵਾਸੀਆਂ ਨੂੰ ਇਸ ਕੈਂਪ ਤੋਂ ਕਿ ਇਦਾਂ ਦੇ ਕੈਂਪ ਹੋਰ ਲੱਗਦੇ ਰਹਿਣ ਤਾਂ ਕਿ ਜ਼ਰੂਰਤਮੰਦਾਂ ਨੂੰ ਖੂਨ ਮਿਲੇ?
ਮੈਂ ਬਿਲਕੁਲ, ਜਿਸ ਤਰ੍ਹਾਂ ਅੱਜ ਇਹਨਾਂ ਨੇ ਯੁਵਾ ਨੇ, ਉਹਦੇ ਦੋਸਤਾਂ ਨੇ, ਸਾਰਿਆਂ ਨੇ ਰਲ ਕੇ ਕੈਂਪ ਲਗਾਇਆ, ਇਦਾਂ ਦੇ ਹੀ ਕੰਮ ਕਰਨੇ ਚਾਹੀਦੇ ਆ ਜਿਹਦੇ ਨਾਲ ਹਰੇਕ ਦਾ ਭਲਾ ਹੋ ਸਕੇ। ਕਿਸੇ ਨੂੰ ਖੂਨ ਦੀ ਲੋੜ ਹੈ ਔਰ ਉਹ ਖੂਨ ਮੌਕੇ ਤੇ ਪਹੁੰਚ ਸਕੇ। ਇਸ ਕੈਂਪ ਦੇ ਜ਼ਰੀਏ ਅਸੀਂ ਇਹੀ ਮੈਸੇਜ ਦਿੰਦੇ ਹਾਂ। ਧੰਨਵਾਦ।
ਅੱਜ ਸਾਡੇ ਛੋਟੇ ਵੀਰ ਕਮਲ ਸਿੱਕਾ ਜੀ ਦਾ ਜਨਮ ਦਿਨ ਸੀ ਔਰ ਪਿਛਲੇ ਥੋੜ੍ਹੇ ਦਿਨ ਪਹਿਲਾਂ ਸਾਨੂੰ ਵਿਛੋੜਾ ਦੇ ਗਏ ਸੀ। ਅੱਜ ਉਹਦੀ ਯਾਦ ਵਿੱਚ ਬਲੱਡ ਕੈਂਪ ਲੱਗਿਆ ਹੈ ਤੇ ਜਿੰਨੀ ਵੀ ਉਹਨਾਂ ਦੀ ਟੀਮ ਸੀ, ਉਹਨਾਂ ਨੂੰ ਮੁਬਾਰਕਬਾਦ ਵੀ ਦੇਣਾ ਚਾਹੁੰਦਾ, ਕਿਉਂਕਿ ਉਹ ਸਿੱਕਾ ਜੀ ਤੋਂ ਜਾਣ ਤੋਂ ਬਾਅਦ ਉਹਨੇ ਇਕਜੁੱਟ ਦਾ ਇੱਥੇ ਜੋ ਤੁਸੀਂ ਦੇਖ ਰਹੇ ਹੋ ਨਜ਼ਾਰਾ, ਤੇ ਅਸੀਂ ਚਾਹੁੰਦੇ ਹਾਂ ਵੀ ਇੱਦਾਂ ਹੀ ਸਿੱਕਾ ਜੀ ਦੀ ਟੀਮ ਜਿਹੜੀ ਹੈ, ਉਹੀ ਸਾਡੇ ਸਮਾਜ ਦੀ ਸੇਵਾ ਕਰਦੀ ਰਹਿਣ ਔਰ ਸਾਡੇ ਇਲਾਕੇ ਦੀ। ਤੁਸੀਂ ਦੇਖ ਰਹੇ ਹੋ, ਇੱਥੇ ਪਾਰਟੀ ਤੋਂ ਉੱਠ ਕੇ ਸਾਰੇ ਯੂਥ, ਜ਼ਿਆਦਾਤਰ ਯੂਥ ਪਹੁੰਚੇ ਨੇ ਤੇ ਮੈਂ ਸਾਰੇ ਹੀ ਯੂਥ ਨੂੰ ਔਰ ਮੁਬਾਰਕਾਂ ਦੇਣਾ ਚਾਹੁੰਦਾ ਕਿ ਉਹ ਇਹ ਜਿਹੜੀ ਟੀਮ ਹੈ ਸਾਡੀ ਨਾਰਥ ਦੀ, ਜਿਹੜੀ ਸਿੱਕਾ ਜੀ ਦੀ ਟੀਮ ਹੈ, ਇਸ ਤੇ ਹੀ ਕਾਮਯਾਬ ਹੋਣ ਔਰ ਅਸੀਂ ਉਹਨਾਂ ਨਾਲ ਹਰ ਟਾਈਮ ਖੜ੍ਹੇ, ਜਿੱਥੇ ਵੀ ਸਾਡੀ ਲੋੜ ਹੋਏਗੀ, ਅਸੀਂ ਉਹਨਾਂ ਦੀ ਸੇਵਾ ਕਰਨ ਵਾਸਤੇ ਤਿਆਰ।
ਕਰਨੇ ਆ ਸਮੁੱਚੀ ਟੀਮ ਪਹੁੰਚੀ ਅੱਜ ਇੱਥੇ ਸਿੱਕਾ ਜੀ।
ਅੱਜ ਕਮਲ ਸਿੱਕਾ ਜੀ ਦੀ ਜਿਹੜੀ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਜਿਹੜਾ ਵੀ ਇਹ ਬੱਚਿਆਂ ਦਾ ਉਪਰਾਲਾ ਹੈ, ਬਹੁਤ ਹੀ ਵਧੀਆ।
ਓਕੇ।
ਅੱਜ ਇਹ ਪਤਾ ਲੱਗਦਾ ਕਿ ਉਹ ਕੀ ਕਮਾ ਕੇ ਗਿਆ। ਇੱਥੋਂ ਹੀ ਸਾਨੂੰ ਪਤਾ ਲੱਗਦਾ ਕਿ ਕਈ ਬੰ ਇਨਸਾਨ ਦੇ ਜਾਣ ਦੇ ਬਾਅਦ ਵੀ ਜਿਹੜੇ ਕਿ ਉਹਨਾਂ ਦੀ ਯਾਦ ਹੈ, ਸਾਰੇ ਇੰਨੇ ਲੋਕਾਂ ਦੇ ਦਿਲਾਂ ਦੇ ਵਿੱਚ ਤਾਜ਼ਾ ਹੈ, ਤੇ ਸਾਨੂੰ ਨਹੀਂ ਲੱਗਦਾ ਕਿ ਕਮਲ ਸਿੱਕਾ ਜੀ ਅੱਜ ਸਾਡੇ ਵਿੱਚ ਨਹੀਂ ਹੈਗੇ। ਬਹੁਤ ਹੀ ਪਿਆਰ ਜਿਹੜਾ ਉਸ ਬੱਚੇ ਦਾ ਔਰ ਕੀਤੇ ਹੋਏ ਕੰਮ ਅੱਜ ਨਜ਼ਰ ਆ ਰਹੇ ਨੇ ਕਿ ਕਮਲ ਸਿੱਕਾ ਜੀ ਨੇ ਕੀ ਕਮਾਇਆ।
ਜੀ, ਕੀ ਕਹਿਣਾ ਚਾਹੁੰਦੇ ਆ?
ਅੱਜ ਦੇਖ ਕੇ ਹਜੂਮ ਪਤਾ ਲੱਗਦਾ ਕਿ ਬਹੁਤ ਹੀ ਉੱਚੀ ਸ਼ਖਸੀਅਤ ਸੀ, ਜਿਨ੍ਹਾਂ ਨੂੰ ਅੱਜ ਸ਼ਰਧਾਂਜਲੀ ਦੇਣ ਪਹੁੰਚੇ ਹਾਂ। ਖੂਨਦਾਨ ਕੈਂਪ 'ਚ ਯੁਵਾ ਨੂੰ ਦੇਖ ਕੇ ਬਹੁਤ ਹੀ ਖੁਸ਼ੀ ਹੋਈ ਕਿ ਸਾਡੇ ਯੁਵਾ ਬਹੁਤ ਹੀ ਸਹਿਯੋਗ ਦੇ ਨਾਲ ਇੱਥੇ ਪਹੁੰਚੇ ਨੇ ਤਾਂ ਕਿ ਖੂਨਦਾਨ ਦੇ ਕੇ ਇਹਨਾਂ ਨੂੰ ਸ਼ਰਧਾਂਜਲੀ ਦੇ ਸਕਣ। ਇਹਨਾਂ ਯੁਵਾ ਦਾ ਬਹੁਤ ਸਤਿਕਾਰ ਕਰਦੀ ਹਾਂ ਕਿ ਇਹੋ ਜਿਹੇ ਯੁਵਾ ਜਿਹੜੇ ਆ ਸਾਡੇ ਦੇਸ਼ ਦੇ ਵਿੱਚ ਬਹੁਤ ਹੋਣੇ ਚਾਹੀਦੇ।
ਕੀ ਕਵਾਂ?
ਕੀ ਕਹਿਣਾ ਚਾਹੁੰਦੇ ਆ, ਅੱਜ ਕੈਂਪ ਤੇ ਪਹੁੰਚੇ ਹੋ?
ਕਮਲ ਆ, ਮੈਂ ਕਹਿਣਾ ਚਾਹੁੰਦੀ, ਜਿਹੜੇ ਕਮਲ ਸਿੱਕਾ ਸੀ, ਉਹ ਇੰਨੇ ਵਧੀਆ ਇਨਸਾਨ ਸੀ, ਕਾਂਗਰਸ ਪਾਰਟੀ ਦਾ ਹੀਰਾ ਸੀ ਕਮਲ ਸਿੱਕਾ। ਜਦੋਂ ਉਹ ਮਤਲਬ ਕਿ ਜਦੋਂ ਉਹਨਾਂ ਨੇ ਵੀ ਸੰਸਾਰ 'ਚੋਂ ਗਏ, ਸਾਨੂੰ ਬੜਾ ਦੁੱਖ ਲੱਗਿਆ, ਪਰ ਅੱਜ ਜਿਹੜਾ ਠਾਠਾਂ ਮਾਰਦਾ ਇਕੱਠ ਦੇਖ ਕੇ ਸਾਨੂੰ ਇੰਨਾ ਵਧੀਆ ਲੱਗਦਾ ਕਿ ਅੱਜ ਵੀ ਉਹ ਲੋਕਾਂ ਦੇ ਦਿਲਾਂ ਵਿੱਚ ਜਿੰਦਾ ਨੇ ਤੇ ਹਮੇਸ਼ਾ ਜਿੰਦਾ ਰਹਿਣ ਤੇ ਉਹਨਾਂ ਦੀ ਉਹ
ਇਹ ਅੱਜ ਲੇਡੀਜ਼ ਨੇ ਖੂਨ ਕਾਫੀ ਦਿੱਤਾ ਇੱਥੇ
ਬਹੁਤ ਵਧੀਆ ਗੱਲ ਆ ਕਿ ਜਿਹੜੇ ਕਮਲ ਸਿੱਕਾ ਨੂੰ ਪਿਆਰ ਕਰਦੇ, ਉਹ ਆਪ ਹੀ ਅੱਗੇ ਹੋ ਕੇ ਖੂਨਦਾਨ ਦਾ ਮਹਾਂਦਾਨ ਹੈਗਾ ਆ। ਜਦੋਂ ਨਾਮ ਕਮਲ ਸਿੱਕਾ ਜੀ ਦੀ ਆਉਂਦੀ ਆ ਤਾਂ ਸਾਰੇ ਲੋਕੀ ਆਪਣੇ ਘਰਾਂ ਚੋਂ ਨਿਕਲ ਕੇ ਵੱਧ ਤੋਂ ਵੱਧ ਯੋਗਦਾਨ ਦਿੰਦੇ ਆ।